ਅੱਜ ਇਸ ਮਾਂ ਦੀ ਜੇ ਦਿਲ ਦੀ ਗੱਲ ਪੁੱਛੀਏ ਤੇ ਇਸ ਮਾਂ ਤੋਂ ਦੁਖੀ ਹੋਰ ਕਿਹੜਾ ਹੋ, ਜਿਹਦੇ ਐਡੇ ਐਡੇ ਤਕੜੇ ਜਵਾਨ ਪੁੱਤ ਹੋਣ, ਪਰ ਦਿਮਾਗੀ ਤੌਰ ਤੇ ਸਮਰੱਥਾ ਜ਼ੀਰੋ ਹੋ ਗਈ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ ਜੀ। ਇਹ ਮਾਂ ਜਸਪਾਲ ਕੌਰ ਤੇ ਇਹਦੇ ਤਿੰਨ ਪੁੱਤ, ਇੱਧਰ ਅਮਨਦੀਪ ਸਿੰਘ, ਭਗਵੰਤ ਸਿੰਘ ਤੇ gurpreet singh। ਇਹ ਸਾਡੀ ਤੁਸੀਂ ਵੀਡੀਓ ਵੀ ਦੇਖੀ ਸੀ, ਅੱਜ ਤੋਂ 5 ਕੁ ਮਹੀਨੇ ਪਹਿਲਾਂ ਅਸੀਂ ਸ਼ੇਅਰ ਕੀਤੀ ਸੀ। ਇਹਨਾਂ ਦੇ ਫਾਦਰ ਸਾਹਿਬ ਦੀ ਡੈਥ ਹੋ ਗਈ ਸੀਗੀ, ਘਰ ਨੂੰ ਅੱਗ ਲੱਗ ਗਈ ਸੀ ਸਾਰੇ ਨੂੰ, ਤੇ ਇਹ ਦੋਨੇ ਵੀਰ ਅਪਸੈਟ ਹੋਏ ਹੋਏ ਸੀ ਬਹੁਤ ਜ਼ਿਆਦਾ। ਇਹ ਵੀਰਾ ਇਹਨਾਂ ਨੂੰ ਸਾਂਭਦਾ ਸਾਂਭਦਾ ਅਪਸੈਟ ਹੋ ਗਿਆ ਸੀ। ਪਹਿਲਾਂ ਮਾਂ ਤੁਰੀ ਫਿਰਦੀ ਸੀ, ਆਪਣੇ ਬੱਚਿਆਂ ਨੂੰ ਸਾਂਭਦੀ ਸੀਗੀ, ਪਰ ਮਾਂ ਦੇ ਵੀ ਸੱਟ ਲੱਗਣ ਨਾਲ ਚੂਲਾ ਟੁੱਟ ਗਿਆ, ਇਹ ਵੀ ਮੰਜੇ ਤੇ ਪਈ ਸੀ। ਰੁੜ ਰੁੜ ਕੇ ਆਪਣੇ ਬੱਚਿਆਂ ਨੂੰ ਰੋਟੀ ਲਾਹ ਕੇ ਦਿੰਦੀ ਸੀ। ਪਸ਼ੂਆਂ ਵਾਲੇ ਪਾਸੇ ਖੁਰਲੀ ਦੇ ਕੋਲੇ ਤਿੰਨੇ ਜਾਣੇ ਸੌਂਦੇ ਸੀ, ਬਹੁਤ ਮਾੜੀ ਹਾਲਤ ਸੀ। ਕਿਸ਼ਨਪੁਰਾ ਪਿੰਡ ਆ, ਜ਼ਿਲ੍ਹਾ ਲੁਧਿਆਣਾ ਤੇ ਸਮਰਾਲਾ ਤਹਿਸੀਲ ਆ ਨਾ, ਪੈਲ ਤਹਿਸੀਲ ਆ, ਪੈਲ। ਤੇ ਉੱਥੋਂ ਸੰਗਤ ਵੱਲੋਂ ਸਾਨੂੰ ਦੀਪ ਭੈਣ ਆ ਉੱਥੇ ਪਿੰਡ ਦੇ ਵਿੱਚੋਂ ਹੀ, ਤਾਇਆ ਦੀ ਬੇਟੀ ਤੁਹਾਡੇ, ਤਾਂ ਉਹਨਾਂ ਨੇ ਸਾਨੂੰ ਦੱਸਿਆ ਸੀ। ਫਿਰ ਅਸੀਂ ਉੱਥੇ ਘਰ ਗਏ, ਘਰ ਦੇ ਹਾਲਾਤ ਤੁਸੀਂ ਦੇਖੇ ਆ ਵੀਡੀਓ ਰਾਹੀਂ, ਹੁਣ ਵੀ ਦੇਖ ਰਹੇ ਹੋ। ਤੇ ਫਿਰ ਮਾਤਾ ਜੀ ਦਾ ਚੂਲਾ ਟੁੱਟਿਆ ਹੋਇਆ ਸੀ, ਆਪਰੇਸ਼ਨ ਹੋਣ ਵਾਲਾ ਸੀ। ਰਾੜਾ ਸਾਹਿਬ ਉੱਥੇ ਗੁਰੂ ਘਰ ਦੇ ਨਾਲ, ਗੁਰਦੁਆਰਾ ਸਾਹਿਬ ਦੇ ਨਾਲ ਇੱਕ ਹਸਪੀਟਲ ਆ, ਉੱਥੇ ਮਾਤਾ ਜੀ ਦਾ ਫਿਰ ਆਪਰੇਸ਼ਨ ਇਹਨਾਂ ਨੇ ਕਿਸੇ ਨਾ ਕਿਸੇ ਤਰੀਕੇ ਕਰਾਇਆ ਕਾਰਡ ਰਾਹੀਂ। ਫਿਰ ਮਾਤਾ ਜੀ ਦੀ ਫਿਜ਼ੀਓਥੈਰੇਪੀ ਹੋਣੀ ਸੀ, ਮਾਤਾ ਚੱਲ ਫਿਰ ਨਹੀਂ ਸਕਦੇ ਸੀਗੇ, ਤੇ ਉਹਦੇ ਲਈ ਫਿਰ ਅਸੀਂ ਮਾਤਾ ਜੀ ਨੂੰ ਇੱਥੇ ਦਾਖਲ ਕਰ ਲਿਆ। ਮਾਤਾ ਜੀ ਦੇ ਤਿੰਨੋਂ ਬੇਟੇ ਇੱਥੇ ਸਾਡੇ ਕੋਲੇ ਰਹਿ ਰਹੇ ਆ। ਤਿੰਨਾਂ ਦੀ ਵੀ ਦਵਾਈ ਚੱਲਦੀ ਹੈ, ਗੁਰਪ੍ਰੀਤ ਦੀ ਵੀ ਦਵਾਈ ਚੱਲਦੀ ਹੈ, ਭੰਤੇ ਦੀ ਵੀ, ਅਮਨਦੀਪ ਦੀ ਵੀ। ਦੇਖੋ ਕਰਮਾਂ ਦੀ ਗੱਲ ਆ, ਮਾਂ ਦੇ ਸ਼ੇਰ ਵਰਗੇ ਤਿੰਨ ਪੁੱਤ ਕਿ ਤਿੰਨੇ ਹੀ ਆਰੀ ਹੋ ਗਏ, ਤੇ ਜਿਹੜਾ ਸਿਰ ਦਾ ਸਾਈਂ ਸੀਗਾ ਉਹ ਲੋਕਾਂ ਦੀ ਸਿਆਸਤ ਦਾ ਸ਼ਿਕਾਰ ਹੋ ਗਿਆ, ਇਸ ਦੁਨੀਆ ਤੋਂ ਤੁਰ ਗਿਆ। ਅੱਜ ਇਸ ਮਾਂ ਦੀ ਜੇ ਦਿਲ ਦੀ ਗੱਲ ਪੁੱਛੀਏ ਤੇ ਇਸ ਮਾਂ ਤੋਂ ਦੁਖੀ ਹੋਰ ਕਿਹੜਾ ਹੋ, ਜਿਹਦੇ ਐਡੇ ਐਡੇ ਤਕੜੇ ਜਵਾਨ ਪੁੱਤ ਹੋਣ, ਪਰ ਦਿਮਾਗੀ ਤੌਰ ਤੇ ਸਮਰੱਥਾ ਜ਼ੀਰੋ ਹੋ ਗਈ। ਪਰ Waheguru ਜੀ ਦੀ ਕਿਰਪਾ, ਤੁਹਾਡੀਆਂ ਦੁਆਵਾਂ ਨੇ, ਅਰਦਾਸਾਂ ਤੇ ਅਸੀਸਾਂ ਨੇ ਪਿਛਲੇ 4-5 ਮਹੀਨਿਆਂ 'ਚ ਬਹੁਤ ਕਿਰਪਾ ਕੀਤੀ ਆ। ਹੁਣ ਭੰਤਾ ਵੀ ਠੀਕ ਆ, ਅਮਨ ਵੀ ਠੀਕ ਆ, ਸਾਡੇ ਨਾਲ ਸੇਵਾ ਵੀ ਕਰਾਉਂਦੇ। ਗੁਰਪ੍ਰੀਤ ਤਾਂ 100% ਹੀ ਠੀਕ ਹੋ ਚੱਲਿਆ। ਤੇ ਅਸੀਂ ਇਹਨਾਂ ਦੇ ਰਿਸ਼ਤੇਦਾਰਾਂ ਨੂੰ ਵੀ ਬੇਨਤੀ ਕਰਦੇ ਹਾਂ, ਜੇ ਕੋਈ ਵੀਡੀਓ ਦੇਖਦਾ, ਇਹਨਾਂ ਦਾ ਘਰ ਅੱਗੇ ਵਧਾਉਣ ਲਈ, ਇਸ ਘਰ ਨੂੰ ਵਸਾਉਣ ਲਈ ਉਪਰਾਲਾ ਕਰੋ।
ਕੋਈ ਰਿਸ਼ਤਾ ਕਰਾ ਦਿਓ, ਗੁਰਪ੍ਰੀਤ ਦਾ ਘਰ ਵਸਦਾ ਹੋ ਜਾਵੇ ਭੈਣ ਮੇਰੀਏ। ਕੋਈ ਮੇਰਾ ਵੀਰ, ਕੋਈ ਭੈਣ ਸਾਡਾ ਸਾਥ ਦੇਵੇ, ਅਸੀਂ ਨਾਲ ਖੜਾਂਗੇ ਤਾਂ ਜੋ ਇਸ ਮਾਂ ਦੇ ਘਰ ਦਾ ਬੂਟਾ ਲੱਗ ਸਕੇ, ਇਹ ਵੀ ਆਪਣੇ ਪੁੱਤ ਪੋਤਿਆਂ 'ਚ ਖੇਡ ਸਕੇ। ਘਰ ਨੂੰ ਥਾਂ ਹੈਗੀ ਇਹਨਾਂ ਕੋਲੇ, ਦੋ ਘਰ, ਇੱਕ ਤਾਂ ਛੱਤ ਡਿੱਗਣ ਵਾਲੀ ਸੀਗੀ, ਪੁਰਾਣਾ ਘਰ ਸੀਗਾ, ਇੱਕ ਪਸ਼ੂਆਂ ਵਾਲਾ ਜਿਹਦੇ ਵਿੱਚ ਬੈਠੇ ਸੀਗੇ। ਚਲੋ ਕਿਵੇਂ ਨਾ ਕਿਵੇਂ ਕਰਕੇ ਬੇਨਤੀ ਕਰਕੇ ਅਸੀਂ ਘਰ ਦੀ ਛੱਤ ਵੀ ਕੋਸ਼ਿਸ਼ ਕਰਾਂਗੇ, ਜੇ waheguru ਨੇ ਕਿਰਪਾ ਕੀਤੀ ਸਾਡੇ ਤੇ ਵੀ ਉਹਦੀ ਛੱਤ ਵੀ ਪੈ ਜਾਵੇ। ਪਰ ਇਸ ਘਰ ਨੂੰ ਬੰਨਣ ਵਾਸਤੇ, ਇਸ ਘਰ ਨੂੰ ਘਰ ਬਣਾਉਣ ਵਾਸਤੇ ਮਾਤਾ ਦੀ ਨੂੰਹ ਦੀ ਲੋੜ ਆ। ਸਾਡੀ ਬੇਨਤੀ ਆ ਇਹਨਾਂ ਦੇ ਰਿਸ਼ਤੇਦਾਰਾਂ ਨੂੰ, ਜ਼ਰੂਰ ਕੋਈ ਉਪਰਾਲਾ ਕਰੋ ਤਾਂ ਜੋ ਮਾਂ ਜਸਪਾਲ ਕੌਰ ਆਪਣੇ ਪੁੱਤਾਂ ਦਾ ਘਰ ਵਸਦਾ ਦੇਖ ਸਕੇ। ਅੱਜ ਹੁਣ ਮਾਤਾ ਆਪਣੇ ਤਿੰਨੇ ਪੁੱਤਾਂ ਦੇ ਨਾਲ ਵਿਆਹ ਚੱਲੀ ਆ। ਮਾਤਾ, ਦਰਾਣੀ ਦੇ ਕੁੜੀ ਦਾ ਵਿਆਹ ਵਾ?
ਹਾਂਜੀ, ਹਾਂਜੀ।
ਕੁੜੀ ਦਾ ਕਿ ਮੁੰਡੇ ਦਾ?
ਕੁੜੀ ਦਾ।
ਕੁੜੀ ਦਾ।
ਹਾਂਜੀ।
ਮਾਤਾ ਦੀ ਦਰਾਣੀ ਦੀ ਕੁੜੀ ਦਾ ਵਿਆਹ ਵਾ, ਮਤਲਬ ਗੁਰਪ੍ਰੀਤ ਦੀ ਚਾਚੇ ਦੀ ਕੁੜੀ ਦਾ ਵਿਆਹ।
ਬਾਹਰੋਂ ਆਏ ਸੀ, ਬਾਹਰੋਂ ਜਾਣਾ ਸੀ ਜੀ ਉਹਨਾਂ ਨੇ।
ਅੱਛਾ, ਆਸਟ੍ਰੇਲੀਆ ਜਾਣਾ।
ਨਾ, ਕੈਨੇਡਾ ਦੇ ਆਏ।
ਕੈਨੇਡਾ ਤੋਂ ਆਏ ਨੇ। ਚਲੋ waheguru ਮਾਂ ਤੰਦਰੁਸਤੀਆਂ ਬਖਸ਼ੇ, ਵਧਾਈਆਂ ਤੈਨੂੰ ਬਹੁਤ ਬਹੁਤ।
ਬਹੁਤ।
ਜਾਇਆ ਵਿਆਹ ਤੇ, ਫਿਰ ਮਿਲ ਕੇ ਕਰਦੇ ਆਂ ਗੱਲਾਂ, ਮੁੜ ਕੇ ਆ ਜਾ, ਠੀਕ ਆ?
ਇਹਨੂੰ ਕਹਿ ਦਿਓ ਆ ਮੁੜ ਕੇ ਆਉਣਾ।
ਹਾਂ ਮਨਦੀਪ, ਭਗਵੰਤ ਮੁੜ ਕੇ ਆਉਣਾ। ਅੱਛਾ, ਪੱਕੀ ਗੱਲ ਆ? ਦੇ ਲੈ ਵਾਅਦਾ ਕਰ, ਆਏਗਾ ਨਾ? ਹਾਂ ਵੀਰੇ ਅਮਨਦੀਪ, ਆਏਗਾ?
ਹਾਂ।
ਪੱਕਾ?
ਪੱਕਾ।
ਵਾਅਦਾ? ਠੀਕ ਆ, ਜੱਫੀ ਪਾਓ। ਠੀਕ ਹੈ ਗੁਰਪ੍ਰੀਤ, ਲੈ ਕੇ ਆਉਣਾ ਤੇ ਬੇਬੇ ਦਾ ਧਿਆਨ ਰੱਖਣਾ। ਅੱਛਾ, ਬੇਬੇ ਡਿੱਗ ਢੁੱਗ ਨਾ ਪਵੇ, ਖਿਆਲ ਰੱਖਿਓ। ਵਿਆਹ 'ਚ ਨੱਚਦੀ ਨੱਚਦੀ ਬੋਲੀਆਂ ਪਾਉਂਦੀ ਰੁੜ ਜਾਵੇ, ਠੀਕ ਆ? ਠੀਕ ਹੈ ਜਸਪਾਲ ਕੁਰੇ, ਹਾਂ, ਬੋਲੀਆਂ ਪਾਉਂਦੀ ਪਾਉਂਦੀ ਰੁੜ ਨਾ ਜਾਈਂ ਕਿਤੇ। Waheguru ਜੀ ਕਾ ਖਾਲਸਾ, waheguru.